ਇੱਕ ਪਾਸੇ ਜਿੱਥੇ ਬਾਈ sidhu moosewala ਦੀ ਹਵੇਲੀ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਦੀ ਅ, ਹਵੇਲੀ ਹੈ ਜਿੱਥੇ ਛੋਟਾ Sidhu ਆ ਗਿਆ ਹੈ, ਤੇ ਉੱਥੇ ਹੀ ਸੜਕ ਦੇ ਬਿਲਕੁਲ ਪਾਰ ਇੱਕ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ। ਬੇਸ਼ੱਕ ਬਾਈ sidhu moosewala ਆਪ ਇਸ ਦੁਨੀਆ ਤੋਂ ਅ, ਜਾ ਚੁੱਕਿਆ, ਦੋ ਸਾਲ ਹੋ ਚੁੱਕੇ ਨੇ, ਪਰ ਇੱਥੇ ਕਈ ਬੰਦਿਆਂ ਨੂੰ ਰਿਜ਼ਕੇ ਪਾ ਗਿਆ ਹੈ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੁਕਾਨਾਂ ਲੱਗੀਆਂ ਹੋਈਆਂ ਨੇ। ਇਸ ਦੁਕਾਨਾਂ ਤੇ ਜਿਸ ਤਰ੍ਹਾਂ ਅਸੀਂ ਆਮ ਮੇਲਿਆਂ ਦੇ ਵਿੱਚ ਦੇਖਦੇ ਹਾਂ ਕਿ ਦੁਕਾਨਾਂ ਤੇ ਸਾਨੂੰ ਕਈ ਸਮਾਨ ਖਰੀਦਣ ਨੂੰ ਮਿਲਦੇ ਨੇ, ਪਰ ਇਹ ਜਿਹੜੀਆਂ ਬਾਈ sidhu moosewala ਦੇ ਕੋਠੀ ਦੇ ਅ, ਹਵੇਲੀ ਦੇ ਬਿਲਕੁਲ ਬਾਹਰ ਜਿਹੜੀਆਂ ਦੁਕਾਨਾਂ ਨੇ, ਇੱਥੇ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਸਿਰਫ ਤੇ ਸਿਰਫ ਬਾਈ sidhu moosewala ਦੀਆਂ ਚੀਜ਼ਾਂ ਹੀ ਤੁਹਾਨੂੰ ਮਿਲਣਗੀਆਂ। ਭਾਵੇਂ ਉਹ ਅ, ਚਾਬੀ ਦਾ ਕੋਈ ਛੱਲਾ ਹੋਵੇ, ਚਾਹੇ ਕੋਈ ਮੱਗ ਹੋਵੇ, ਕੱਪ ਹੋਵੇ, ਕੋਈ ਗੱਡੀ ਹੋਵੇ, ਕੋਈ ਵੀ ਖਿਡੌਣਾ ਹੋਵੇ, ਕੋਈ ਪੋਸਟਰ ਹੋਵੇ, ਸਿਰਫ ਤੇ ਸਿਰਫ ਇੱਥੇ ਬਾਈ sidhu moosewala ਦੀਆਂ ਚੀਜ਼ਾਂ ਹੀ ਮਿਲਣਗੀਆਂ। ਤੇ ਆ ਇੱਕ ਫੈਮਿਲੀ ਫੋਟੋ ਤਿਆਰ ਵੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟਾ Sidhu ਹੈ, ਬਾਪੂ ਬਲਕੌਰ ਹੈ, ਬਾਈ sidhu moosewala ਨਾਲ ਐਡਿਟ ਕੀਤੀ ਹੋਈ ਹੈ, ਮਾਤਾ ਚਰਨ ਕੌਰ ਹੈ। ਤਾਂ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਚੀਜ਼ਾਂ ਅ, ਬਣ ਕੇ ਜਿਹੜੀਆਂ ਤਿਆਰ ਵੀ ਹੋ ਚੁੱਕੀਆਂ ਨੇ। ਤਾਂ ਇੱਥੇ ਜਿਹੜੇ ਇਹ ਦੁਕਾਨਦਾਰ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਜਿੰਨੀਆਂ ਵੀ ਇੱਥੇ ਫੋਟੋਸ ਤੁਸੀਂ ਲਵੋਗੇ, ਕੋਈ ਵੀ ਫੋਟੋ ਚੁਣ ਲਓ, ਹਰ ਫੋਟੋ ਤੇ ਬਾਈ sidhu moosewala ਦੀ ਫੋਟੋ ਮਿਲੇਗੀ। ਇਸ ਤੋਂ ਇਲਾਵਾ ਇਸ ਦੁਕਾਨਾਂ ਤੇ ਤੁਹਾਨੂੰ ਕੋਈ ਸਮਾਨ ਨਹੀਂ ਮਿਲੇਗਾ। ਅ, ਭੈਣ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅ, ਭੈਣੇ, ਦੋ ਦੋ ਕੁ ਮਿੰਟ ਬਸ। ਭੈਣੇ, ਨਾਮ ਕੀ ਨਾਮ ਕੀ ਤੁਹਾਡਾ?
ਗੁਰਜੀਤ ਕੌਰ ਜੀ।
ਭੈਣੇ, ਕੀ ਕਰਦੇ ਹੋ ਤੁਸੀਂ ਵੈਸੇ, ਪੜ੍ਹਦੇ ਹੋ?
ਨਹੀਂ ਵੀਰੇ, ਸਟੱਡੀ ਕੰਪਲੀਟ।
ਤੇ ਹੁਣ ਇੱਥੇ ਦੁਕਾਨ ਹੀ ਚਲਾਉਂਦੇ ਹੋ?
ਹਾਂਜੀ ਵੀਰੇ।
ਅ, ਭੈਣੇ, ਇਸ ਗੱਲ ਨੂੰ ਆਪਾਂ ਮੁੱਕਰ ਨਹੀਂ ਸਕਦੇ ਕਿ ਬਾਈ ਤਾਂ ਆਪ ਚਲ ਗਿਆ, ਪਰ ਤੁਹਾਨੂੰ ਸਾਰਿਆਂ ਨੂੰ ਇੱਥੇ ਰਿਜ਼ਕੇ ਪਾ ਗਿਆ।
ਹਾਂਜੀ ਵੀਰੇ, ਹਾਂਜੀ।
ਜਿਹੜਾ ਵੀ ਇੱਥੇ ਬਾਈ ਦਾ ਫੈਨ ਆਉਂਦਾ ਹੈ, ਸਮਾਨ ਲੈ ਕੇ ਜਾਂਦਾ ਹੈ?
ਹਾਂਜੀ।
ਜ਼ਿਆਦਾ ਕੀ ਲੈ ਕੇ ਜਾਂਦਾ ਇੱਥੋਂ?
ਜ਼ਿਆਦਾ ਵੀਰੇ ਫੋਟੋਆਂ, ਕੱਪ, ਸਟਿੱਕਰ।
ਹੂੰ। ਕਦੀ ਇੱਦਾਂ ਤਾਂ ਨਹੀਂ ਹੋਇਆ, ਆਮ ਅਸੀਂ ਮੇਲਿਆਂ ਦੇ ਵਿੱਚ ਦੁਕਾਨਾਂ ਲਾਉਂਦੇ ਹਾਂ ਤਾਂ ਗਾਹਕ ਆਉਂਦਾ ਕਿ ਮੇਰੇ ਘੱਟ ਪੈਸੇ ਕਰ ਲਓ, ਵੱਧ ਪੈਸੇ, ਇੱਦਾਂ ਤਾਂ ਨਹੀਂ ਇੱਥੇ ਹੁੰਦੀ?
ਨਹੀਂ ਵੀਰੇ, ਸੈੱਟ ਵਧੀਆ।
ਹਾਂ। ਮਤਲਬ ਜਿੰਨੇ ਮੰਗਦੇ ਹੋ ਦੇ ਦਿੰਦੇ ਨੇ?
ਹਾਂਜੀ।
ਬਹੁਤ ਬਹੁਤ ਸ਼ੁਕਰੀਆ।
ਅਸੀਂ ਜ਼ਿਆਦਾ ਡਿਮਾਂਡ ਹੀ ਨਹੀਂ ਕਰਦੇ ਜੀ।
ਕਿੱਦਾਂ ਕਿੱਦਾਂ?
ਅਸੀਂ ਵੀਰੇ ਜ਼ਿਆਦਾ ਪੈਸਿਆਂ ਦੀ ਡਿਮਾਂਡ ਹੀ ਨਹੀਂ ਕਰਦੇ।
ਹਾਂ।
ਬਸ ਜਿੰਨੇ ਦੀ ਚੀਜ਼ ਹੁੰਦੀ ਹੈ, ਦਸ ਵੀਹ ਰੁਪਏ ਕਮਾਉਂਦੇ ਆ, ਦੇ ਦਿੰਦੇ ਆ ਸਮਾਨ।
ਅੱਛਾ, ਅ, ਪਹਿਲੋਂ ਆਪਾਂ ਦੇਖਿਆ ਕਿ ਜਿੱਥੇ ਬਾਈ ਦੀ ਸਮਾਧ ਬਣੀ ਉੱਥੇ ਦੁਕਾਨਾਂ ਲੱਗੀਆਂ ਸੀ, ਪਰ ਆ ਹੁਣ ਇੱਥੇ ਅ, ਇੱਥੇ ਅ, ਹੁਣ ਮੈਨੂੰ ਲੱਗਦਾ ਥੋੜ੍ਹਾ ਸਮਾਂ ਹੀ ਹੋਇਆ।
ਹਾਂਜੀ।
ਕਿੰਨਾ ਕੁ ਸਮਾਂ ਹੋਇਆ ਇੱਥੇ?
ਨਹੀਂ ਵੀਰੇ, ਇੱਥੇ ਪਹਿਲਾਂ ਤੋਂ ਲੱਗੀਆਂ ਹੋਈਆਂ ਨੇ, ਪਰ ਕਈ ਵਾਰੀ ਵਿੱਚ ਦੀ ਚੱਕੀਆਂ ਗਈਆਂ ਸੀ ਦੁਕਾਨਾਂ, ਪਰ ਹੁਣ ਦੁਬਾਰਾ ਲੱਗ ਗਈਆਂ ਨੇ ਇੱਥੇ।
ਇੱਥੇ ਕੋਈ ਪਿੰਡ ਦੇ ਲੋਕ ਜਾਂ ਕੋਈ ਪ੍ਰਸ਼ਾਸਨ ਕੋਈ ਮਨਾ ਤਾਂ ਨਹੀਂ ਕਰਦਾ ਵੀ ਦੁਕਾਨਾਂ ਚੁੱਕੋ ਇੱਥੋਂ?
ਨਾ ਜੀ, ਨਾ ਜੀ।
ਵਿੱਚ ਇੱਥੇ ਪਾਰਕਿੰਗ ਬਣੀ ਹੋਈ ਹੈ, ਤੁਹਾਨੂੰ ਦਿਖਾ ਦਿੰਦੇ ਆ। ਦੂਰੋਂ ਦੂਰੋਂ ਜਿਹੜੇ ਲੋਕ ਆਉਂਦੇ ਨੇ, ਇੱਥੇ ਗੱਡੀਆਂ ਆਪਣੀਆਂ ਖੜਾਉਂਦੇ ਨੇ ਤੇ ਇੱਥੇ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਅੱਗੇ ਵੀ ਚੱਲਦੇ ਆ, ਕਿਉਂਕਿ ਦੁਕਾਨਾਂ ਹਲੇ ਇਹਨਾਂ ਨੇ ਖੋਲ੍ਹੀਆਂ ਨੇ, ਥੋੜ੍ਹਾ ਸਮਾਂ ਹੀ ਹੋਇਆ ਹੈ। ਅ, ਬਾਈ ਦੇ ਜਿਹੜੇ ਫੈਨ ਦੂਰੋਂ ਦੂਰੋਂ ਆ ਰਹੇ ਨੇ। ਤਾਂ ਇੱਥੇ ਇੱਕ ਹੋਰ ਚੀਜ਼ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਨਾਹਠ ਗਿਆਰਾਂ, ਇਹ ਵੀ ਬਾਈ ਦੀ ਫੇਵਰੇਟ ਚੀਜ਼ ਸੀ, ਫੇਵਰੇਟ ਇੱਕ ਖੇਤੀਬਾੜੀ ਦਾ ਸੰਦ ਸੀਗਾ। ਅੱਛਾ, ਅੱਗੇ ਜਾਂਦੇ ਹਾਂ, ਅੱਗੇ ਵੀ ਤੁਹਾਨੂੰ ਦੁਕਾਨਾਂ ਦਿਖਾਉਂਦੇ ਹਾਂ। ਇੱਕ ਜਿਹੜਾ ਅ, ਰੁਮਾਲ ਵੀ ਹੈਗਾ ਹੈ, ਅ, ਇੱਕ ਰੁਮਾਲ ਵੀ ਜਿਹੜਾ ਬਣਿਆ ਹੋਇਆ, ਉਹ ਵੀ ਬਾਈ sidhu moosewala ਦੇ ਨਾਮ ਦਾ ਅ, ਰੁਮਾਲ ਬਣਿਆ ਹੋਇਆ। ਤੇ ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਹਾਂ। ਇੱਥੇ ਵੀ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਫੋਟੋਆਂ ਨੇ, ਇਹ ਸਾਰੀਆਂ ਬਾਈ ਦੀਆਂ ਫੋਟੋਆਂ ਨੇ ਇੱਥੇ। ਇੱਥੇ ਜਿਸ ਤਰ੍ਹਾਂ ਉਸ ਭੈਣ ਨੇ ਦੱਸਿਆ ਕਿ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਬਾਈ ਦੀਆਂ ਫੋਟੋਆਂ ਲੈ ਕੇ ਜਾਂਦੇ ਨੇ, ਕੱਪ ਲੈ ਕੇ ਜਾਂਦੇ ਨੇ। ਅ, ਕੀ ਨਾਮ ਜੀ ਤੁਹਾਡਾ?
ਵੀਰਪਾਲ ਕੌਰ ਜੀ।
ਕਿੰਨਾ ਕੁ ਸਮਾਂ ਹੋ ਗਿਆ ਤੇ ਦੁਕਾਨਾਂ ਲਾਇਆ ਤੁਹਾਨੂੰ?
ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਬਸ ਦੋ ਸਾਲ ਹੋਣ ਵਾਲੇ ਆ ਜੀ। ਬਾਈ ਤੋਂ ਉਹ ਆਇਆ ਵੀ ਅਸੀਂ ਤਾਂ ਸਾਰੇ ਤੋਂ ਲੇਟ ਲਾਈਆਂ ਸੀਗੀਆਂ, ਵੀ ਦੂਜਿਆਂ ਨੂੰ ਦੋ ਦੋ ਸਾਲ ਹੋ ਗਏ ਜੀ, ਵੀ ਸਾਡੇ ਤਾਂ ਘੱਟ ਹੋ ਗਏ।
ਹੂੰ ਤੁਹਾਨੂੰ ਇੱਕ ਅ, ਇੱਕ ਰਿਜ਼ਕ ਦਾ ਸਾਧਨ ਮਿਲ ਗਿਆ ਨਾ ਇੱਥੇ, ਤੇ ਲੋਕ ਸਮਾਨ ਖਰੀਦਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਅੱਛਾ, ਇਸ ਦੁਕਾਨ ਨਾਲ ਲਾਉਣ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਸੀਗੇ?
ਅਸੀਂ ਵੀਰ ਜੀ ਬਸ ਆਹੀ ਘਰ ਦੇ ਕੰਮ ਹੀ ਕਰਦੇ ਸੀ, ਮੈਂ ਖੇਤੀਬਾੜੀ ਦਾ ਕੰਮ ਕਰਦੀ ਸੀਗੀ।
ਨਾ ਆਪਣੇ ਤੇ ਪਰਿਵਾਰ ਦੇ ਨਾਲ ਨਾ?
ਪਰਿਵਾਰ ਦੇ ਨਾਲ ਅਸੀਂ ਪਸ਼ੂ ਪਸ਼ੂ ਰੱਖਦੇ ਸੀ ਘਰੇ, ਪਸ਼ੂ ਪਸੇਰਾ ਸਾਂਭਦੇ ਸੀ ਜੀ।
ਹੁਣ ਵੀ ਪਸ਼ੂ ਹੈਗੇ ਨੇ?
ਹਾਂਜੀ, ਹੁਣ ਵੀ ਹੈਗੇ ਨੇ।
ਅੱਛਾ, ਹੁਣ ਜਦੋਂ ਫਿਰ ਪਰਸੋਂ ਐਤਵਾਰ ਖੁਸ਼ੀ ਹੋਈ ਇਸ ਘਰ ਦੇ ਵਿੱਚ, ਇਸ ਹਵੇਲੀ ਦੇ ਵਿੱਚ, ਤਾਂ ਉਦੋਂ ਕਿਵੇਂ ਲੱਗਾ?
ਬਾਹਲੀ ਖੁਸ਼ੀ ਹੈ ਵੀਰ ਜੀ, ਬਾਹਲੀ, ਜਦੋਂ ਜੀ ਆਪਦਾ ਚਾਅ ਨਾ ਸੰਭਾਲਿਆ ਨਹੀਂ ਗਿਆ ਸਾਥੋਂ। ਅਸੀਂ ਦੁਕਾਨਾਂ ਹੀ ਛੱਡ ਕੇ ਬਸ ਸਾਰਾ ਦਿਨ ਅਸੀਂ ਨੱਚਣ ਤੇ ਹੀ ਰਹੇ, ਸਾਨੂੰ ਇੰਨੀ ਖੁਸ਼ੀ ਆਈ ਬਹੁਤ ਜ਼ਿਆਦਾ ਖੁਸ਼ੀ ਆਈ ਹੈ।
ਅੱਛਾ, ਦੁਕਾਨਾਂ ਬੰਦ ਕਰਕੇ ਫਿਰ ਭੰਗੜਾ ਹੀ ਪਾਇਆ?
ਦੁਕਾਨਾਂ ਸਾਡੀਆਂ ਖੁੱਲੀਆਂ ਹੀ ਸੀ, ਬਾਈ Sidhu ਦੇ ਸਿਰ ਤੇ ਹੀ ਪਿਆ ਸੀ ਸਭ ਕੁਛ, ਬਾਈ ਬਾਈ ਦੇ ਸਿਰ ਤੇ ਹੀ ਬੈਠੇ ਹਾਂ ਅਸੀਂ।
ਅੱਛਾ, ਸਮਾਨ ਚੋਰੀ ਚੋਰੀ ਤਾਂ ਨਹੀਂ ਹੋਇਆ ਪਿੱਛੋਂ?
ਸੂਈ ਵੀ ਨਹੀਂ ਹਲਦੀ ਜੀ ਇੱਥੇ।
ਹਾਂ।
ਬਾਈ ਦੀ ਐਡੀ ਕਿਰਪਾ ਗਈ, ਸਾਡਾ ਬਾਈ ਪਤਾ ਤੁਹਾਡਾ ਕਿੱਡਾ ਹੋ ਸੀਗਾ ਵਿਚਾਰਾ, ਰੱਬ ਦਾ ਰੂਪ ਸੀ ਇੱਕ।
ਅੱਛਾ, ਜਦੋਂ ਬਾਈ ਇੱਥੇ ਹੁੰਦੇ ਸੀ ਉਦੋਂ ਕਦੀ ਮਿਲਣ ਦਾ ਮੌਕਾ ਮਿਲਿਆ?
ਵਾਧੂ ਜੀ, ਸਾਡਾ ਗਵਾਂਢੀ ਸੀ ਪਿਛਲੇ ਘਰ ਦਾ, ਪਿਛਲਾ ਘਰ ਜਿਹੜਾ ਪਿੰਡ 'ਚ।
ਅੱਛਾ, ਕਿ ਕਿਹੋ ਜਿਹਾ ਸੁਭਾਅ ਸੀ ਬਾਈ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਨੇਚਰ ਸੀ ਬੱਚੇ ਦੇ।
ਹੂੰ।
ਬਹੁਤ ਮਾੜੀ ਹੋਈ ਹੈ ਜੀ।
ਹੁਣ ਦੋ ਸਾਲ ਬਾਅਦ ਦੁਬਾਰਾ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ।
ਬ ਬਾਈ ਤੁਹਾਨੂੰ ਦੱਸੀ ਜਾਂਦੇ ਵੀ ਸਾਨੂੰ ਇਹੀ ਨਹੀਂ ਪਤਾ ਲੱਗਾ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਇਸ ਹਵੇਲੀ 'ਚ ਦੁਬਾਰੇ ਇੰਨੀਆਂ ਖੁਸ਼ੀਆਂ ਆਈਆਂ ਨੇ ਵੀ ਸਾਨੂੰ ਆਪਦੇ ਆਪ ਸਾਨੂੰ ਪਤਾ ਨਾ ਲੱਗੇ ਵੀ ਅਸੀਂ ਕੀ ਕੁਛ ਕਰੀਏ। ਅਸੀਂ ਸਾਂ ਅਸੀਂ ਹੰਬਲੀ ਪਈਆਂ ਰਹੀਆਂ ਸਮਾਨ ਲਾਉਂਦੇ ਜਦੋਂ ਸਾਨੂੰ ਸਵੇਰੇ ਸਵੇਰੇ ਪਤਾ ਲੱਗਿਆ ਜੀ।
ਅੱਛਾ।
ਮੈਂ ਰੇਹੜੀ ਬਣਵਾਈ ਆ, ਮੈਂ ਹਰੇ ਬਾਈ ਲੈ ਕੇ ਆਈ, ਮੈਨੂੰ ਸਾਰੇ ਕਹੀ ਜਾਂਦੇ ਤੇਰੀ ਰੇਹੜੀ ਕਰਮ ਵਾਲੀ ਆ, ਦੁਬਾਰੇ Sidhu ਆ ਗਿਆ ਆਪਣਾ।
ਹਾਂ। ਅੱਛਾ, ਕਿਹੜੀ ਕਿਹੜੀ ਰੇਹੜੀ ਆ?
ਉਹ ਰੇਹੜੀ ਬਣਵਾਈ ਹੈ ਜੀ।
ਅੱਛਾ, ਉਹ ਉਹ ਤੁਹਾਡੀ ਰੇਹੜੀ ਹੈ ਨਾ? ਉਹ ਅੱਛਾ, ਉੱਥੇ ਲੈ ਕੇ ਚੱਲਦੇ ਆ ਹੁਣ।
ਹਾਂਜੀ, ਉਹ ਪਹਿਲੇ ਦਿਨ ਹੀ ਲੈ ਕੇ ਆਈ ਸੀ ਜੀ ਮੈਂ।
ਅੱਛਾ, ਇਸ ਰੇਹੜੀ ਦੇ ਵਿੱਚ ਵੀ ਸਮਾਨ ਹੈ?
ਆ ਹਾਂਜੀ, ਪਹਿਲੇ ਦਿਨ ਹੀ ਲਿਆ ਕੇ ਲਾਈ ਸੀ ਤੇ ਜਦੋਂ ਮੈਂ ਲਾਈ ਬਸ ਹਾਲੇ ਲਾ ਕੇ ਅਸੀਂ ਸਮਾਨ ਹਲੇ ਲਾਉਣਾ ਸ਼ੁਰੂ ਕਰਨਾ ਸੀਗਾ ਤੇ ਇੰਨੇ ਬਸ ਮੁਲਾਜ਼ਮਾਂ ਨੇ ਅੰਦਰੋਂ ਆ ਕੇ ਕਹਿਤਾ ਵੀ ਬਾਪੂ ਜੀ ਨੇ ਪੋਸਟ ਪਾਤੀ ਵੀ ਬੇਟਾ ਆ ਜਾ।
ਹਾਂ। ਅੱਛਾ, ਮੁਲਾਜ਼ਮ ਵੀ ਖੁਸ਼ ਹੋ ਗਏ?
ਹਾਂਜੀ, ਮੁਲਾਜ਼ਮਾਂ ਨੇ ਸਾਨੂੰ ਜਦੋਂ ਪਤਾ ਲੱਗਾ।
ਅੱਛਾ, ਮੁਲਾਜ਼ਮ ਤੋਂ ਵੀ ਮੁਲਾਜ਼ਮਾਂ ਤੋਂ ਵੀ ਖੁਸ਼ੀ ਨਹੀਂ ਸਾਂਭੀ ਗਈ ਹੋਣੀ।
ਹਾਂਜੀ, ਕਿਸੇ ਤੋਂ ਵੀ ਨਹੀਂ ਸਮਝ ਗਏ ਜੀ, ਐਂ ਨਹੀਂ ਪਤਾ ਲੱਗਾ ਵੀ ਕਿਹੜਾ ਕਿਵੇਂ ਉਹ ਕਰੀ ਜਾਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਿਆ, ਇੰਨੀ ਖੁਸ਼ੀ ਹੋ ਗਈ ਸਾਨੂੰ।
ਤੇ ਪਿੰਡ 'ਚ ਪਟਾਕੇ ਬਹੁਤ ਚੱਲੇ ਕਹਿੰਦੇ।
ਬਹੁਤ ਕੁਝ ਜੀ, ਅਸੀਂ ਆਥਣੇ ਵੀ ਨਾ ਦਸ ਗਿਆਰਾਂ ਵਜੇ ਜਾ ਕੇ ਪਏ ਜੀ, ਕਿਉਂ ਕੁਛ ਤਾਂ ਰੰਗ ਰੁੰਗ ਦੇ ਲਿਬੜੇ ਸੀਗੇ।
ਹਾਂ।
ਅਸੀਂ ਹੋਲੀ ਖੇਡੀ ਗਏ ਇੱਥੇ, ਅਸੀਂ ਹੋਲੀ ਦੀਵਾਲੀ ਸਾਰਾ ਕੁਝ ਮਨਾ ਕੇ ਗਏ ਹਾਂ ਜੀ ਇੱਥੋਂ।
ਵਾਹ ਵਾਹ ਵਾਹ, ਸਮੇਂ ਤੋਂ ਪਹਿਲਾਂ ਹੀ ਚਲੋ ਬਹੁਤ।
ਹਾਂ, ਤੇ ਅਸੀਂ ਰੋਟੀ ਟੁੱਕ ਅਸੀਂ ਨੇਰੇ ਖਾਧਾ ਜੀ, ਰਾਤ ਨੂੰ ਅਸੀਂ ਗਿਆਰਾਂ ਬਾਰਾਂ ਵਜੇ ਪਏ ਹੋਵਾਂਗੇ ਪਰਿਵਾਰ 'ਚ ਹੀ ਅਸੀਂ। ਅਸੀਂ ਇੱਥੇ ਨੱਚੀ ਗਏ।
ਕਿੱਦਾਂ ਕਿੱਦਾਂ ਆ ਇੱਕ ਛੋਟਾ ਜਵਾਕ ਹੈ।
ਦਸ ਵਜੇ ਖਾਧਾ ਸੀ ਲੰਗਰ ਜੀ।
ਅੱਛਾ,
ਹਾਂਜੀ।
ਤੇ ਅੱਜ ਅ, ਤੇ ਅੱਜ ਫਿਰ ਹੁਣ ਜਿੰਨੇ ਫੈਨਸ ਆ ਰਹੇ ਨੇ ਉਹਨਾਂ ਨੂੰ ਤੇ ਉਹ ਸਮਾਨ ਵਗੈਰਾ ਲੈਣਗੇ?
ਹਾਂਜੀ, ਲੈਂਦੇ ਹੁੰਦੇ ਆ ਜੀ ਕਈ ਕਈ।
Sidhu ਦੇ ਫੈਨ ਹੋ?
ਹਾਂਜੀ, ਬਹੁਤ ਕੱਟੜ ਹੋਣਾ ਜੀ।
ਆਏ ਕੱਟੜ ਫੈਨ, ਕਿਆ ਬਾਤ ਹੈ। ਤੇ ਹੁਣ ਤੁਹਾਨੂੰ ਅ, ਅੱਗੇ ਲੈ ਕੇ ਚੱਲਦੇ ਆ, ਜਿਹੜੀਆਂ ਇੱਥੇ ਦੁਕਾਨਾਂ ਹੋਰ ਲੱਗੀਆਂ ਹੋਈਆਂ ਨੇ, ਹੋਰ ਦੁਕਾਨਾਂ ਤੇ ਹਲੇ ਸਮਾਨ ਵਗੈਰਾ ਸੈੱਟ ਹੀ ਕਰਦੇ ਪਏ ਨੇ ਤੇ ਆਪਾਂ ਪਹਿਲੋਂ ਇਹਨਾਂ ਤੋਂ ਪਹੁੰਚ ਗਏ ਨੇ। ਤੇ ਨਹੀਂ ਨਹੀਂ ਵੀਰੇ, ਭੈਣ ਕੋਈ ਗੱਲ ਨਹੀਂ, ਕੋ- ਕੋਈ ਗੱਲ ਨਹੀਂ, ਨਾ ਬੋਲਿਓ, ਕੋਈ ਚੱਕਰ ਨਹੀਂ। ਅੱਛਾ, ਟੀ-ਸ਼ਰਟਸ ਵੀ ਤੁਸੀਂ ਦੇਖ ਸਕਦੇ ਹੋ, ਇਹ ਟੀ-ਸ਼ਰਟਸ ਵੀ ਜਿਹੜੀਆਂ ਬਣ ਕੇ ਆਈਆਂ ਨੇ ਤੇ ਇਹ ਵੀ ਅ, ਬਾਈ sidhu moosewala ਦੀਆਂ ਜਿਹੜੀਆਂ ਅ, ਉੱਪਰ ਫੋਟੋ ਲਾਈਆਂ ਹੋਈਆਂ ਨੇ। ਤੇ ਆਹ ਸਟicker ਵੀ ਦੇਖ ਸਕਦੇ ਹੋ ਗੱਡੀਆਂ ਤੇ ਲਾਉਣ ਨੂੰ।
ਇਹ ਜਿਹੜੇ ਸਟicker ਨੇ, ਇਹ ਵੀ ਇਸ ਦੁਕਾਨਾਂ ਤੋਂ ਮਿਲਦੇ ਨੇ। ਤੇ ਇੱਕ ਬਹੁਤ ਵੱਡੀ ਗੱਲ ਹੈ, ਅ, ਮੂਸੇਵਾਲਾ ਅਭੀ ਜ਼ਿੰਦਾ ਹੈ, ਇਹ ਕਿਤਾਬ ਤੇਜਿੰਦਰ ਸਿੰਘ ਦੀ ਲਿਖੀ ਹੋਈ। ਕਿਤਾਬਾਂ ਵੀ ਬਾਈ ਦੇ ਜ਼ਿੰਦਗੀ ਦੇ ਉੱਪਰ ਆ ਗਈਆਂ ਨੇ। sidhu moosewala ਦੀ ਕਹਾਣੀ, ਹਕੀਕੀ ਕਹਾਣੀ, ਇਹ ਵੀ ਇਹ ਕਿਤਾਬਾਂ ਵੀ ਇੱਥੇ ਪਈਆਂ ਹੋਈਆਂ ਨੇ। ਕਿਤਾਬਾਂ ਵੀ ਤੁਸੀਂ ਇੱਥੋਂ ਲੈ ਸਕਦੇ ਹੋ ਕਿ ਬਹੁਤ ਵੱਡੀ ਗੱਲ ਹੈ ਕਿ ਅ, ਬਾਈ ਦੇ ਉੱਪਰ ਜਿਹੜੀਆਂ ਕਿਤਾਬਾਂ ਵੀ ਛਪ ਰਹੀਆਂ ਨੇ। ਤੇ ਇੱਕ ਅਖੀਰਲੀ ਰੇਹੜੀ ਤੇ ਲੈ ਕੇ ਚੱਲਦੇ, ਜਿਸ ਤਰ੍ਹਾਂ ਉਸ ਭੈਣ ਨੇ ਦੱਸਿਆ ਕਿ ਅ, ਮੇਰੀ ਰੇਹੜੀ ਕੱਲ੍ਹ ਪਰਸੋਂ ਹੀ ਬਣ ਕੇ ਆਈ ਸੀਗੀ ਤੇ ਲੋਕਾਂ ਨੇ ਕਿਹਾ ਵੀ ਹਾਂ ਵੀ ਤੇਰੀ ਰੇਹੜੀ ਕਰਮਾਂ ਵਾਲੀ ਹੈ। ਬਾਈ ਹੁਣਾਂ ਦੀਆਂ ਜਿਹੜੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਨੇ, ਆ ਕੱਪ ਲੱਗੇ ਹੋਏ ਨੇ, ਟਰੈਕਟਰ ਲੱਗੇ ਹੋਏ ਨੇ, ਆ ਛੱਲੇ ਲੱਗੇ ਹੋਏ ਨੇ। ਇਹੀ ਦਿਖਾਉਣਾ ਚਾਹੁੰਦੇ ਸੀਗੇ ਕਿ ਅ, sidhu moosewala ਬਾਈ ਨੂੰ ਭਾਵੇਂ ਅ, ਇਸ ਦੁਨੀਆ ਤੋਂ ਦੋ ਸਾਲ ਦੇ ਕਰੀਬ ਸਮਾਂ ਹੋ ਚੁੱਕਾ ਹੈ, ਅ, ਦੋ ਕੁ ਮਹੀਨੇ ਪਏ ਨੇ, ਇੱਕ ਸਾਲ ਦਸ ਦਿਨ ਹੋ- ਅ, ਦਸ ਮਹੀਨੇ ਹੋ ਗਏ ਨੇ, ਪਰ ਕਈ ਲੋਕਾਂ ਨੂੰ ਬਾਈ ਜਾਣ ਤੋਂ ਬਾਅਦ ਵੀ ਰਿਜ਼ਕੇ ਪਾ ਗਿਆ। ਇੱਕ ਬਹੁਤ ਇੱਕ ਵੱਡੀ ਗੱਲ ਹੈ। ਸੋ ਹੋਰ ਵੀ ਇੱਥੇ ਦਿਖਾਉਂਦੇ ਰਵਾਂਗੇ, ਅ, ਜਿਹੜੇ ਵੀ ਇੱਥੇ ਅ, ਵੱਖੋ ਵੱਖ ਤਰ੍ਹਾਂ ਦੇ ਜਿਹੜੇ ਲੋਕ ਆਉਣਗੇ, ਉਹਨਾਂ ਨਾਲ ਗੱਲਬਾਤ ਕਰਵਾਉਂਦੇ ਰਵਾਂਗੇ। ਦੇਖਦੇ ਰਹੋ Dainik Savera ਟੀਵੀ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, ਮਾਨਸਾ।